ਓਏ ਬਚਾ ਲਓ ਓਏ ਲੋਕੋ, ਭਾਨੇ ਸਿੱਧੂ ਨੂੰ ਬਚਾ ਲਓ। ਬਾਈ ਪੰਜਾਬ ਦੇ ਲੋਕਾਂ ਦੇ ਹੱਕਾਂ ਦੇ ਵਿੱਚ ਬੋਲਣ ਵਾਲੀਆਂ ਆਵਾਜ਼ਾਂ, ਉੱਠਣ ਵਾਲੀਆਂ ਆਵਾਜ਼ਾਂ ਬਹੁਤ ਘੱਟ ਨੇ, ਜਿਨ੍ਹਾਂ ਵਿੱਚੋਂ ਇੱਕ ਭਾਨਾ ਸਿੱਧੂ ਆ। ਭਾਨੇ ਸਿੱਧੂ ਨੇ ਆਵਾਜ਼ ਬੁਲੰਦ ਕੀਤੀ ਆ ਬਾਈ ਜੀ ਲੋਕਾਂ ਦੀ। ਪੰਜਾਬ ਦੇ ਵਿੱਚ ਕਿੰਨੇ ਏਜੰਟ ਠੱਗ ਨੇ, ਬਲਕਿ ਜੇ ਆਪਾਂ ਕਹੀਏ ਵੀ ਸਾਰੇ ਮਾੜੇ ਨਹੀਂ ਹੈਗੇ ਤਾਂ ਸਾਰੇ ਚੰਗੇ ਵੀ ਨਹੀਂ ਹੈਗੇ। ਬਾਈ ਜੀ ਪੰਜਾਬ ਦੇ ਵਿੱਚ ਬਹੁਤ ਸਾਰੇ ਠੱਗ ਏਜੰਟ, ਜਿਨ੍ਹਾਂ ਨੂੰ ਪੰਜਾਬ ਸਰਕਾਰ ਵੀ ਨਹੀਂ ਨੱਥ ਪਾ ਸਕੀ, ਪ੍ਰਸ਼ਾਸਨ ਨੇ ਵੀ ਨਹੀਂ ਉਹਨਾਂ ਲੋਕਾਂ ਦੀ ਸੁਣੀ, ਜਿਨ੍ਹਾਂ ਤੋਂ ਕਰੋੜਾਂ ਰੁਪਈਆ ਖਾ ਕੇ ਇਹ ਠੱਗ ਏਜੰਟ ਆਪਦੇ ਘਰੇ ਬਹਿ ਗਏ ਸੀ। ਭਾਨੇ ਸਿੱਧੂ ਨੇ ਬੰਦੇ ਨੇ ਆਵਾਜ਼ ਬੁਲੰਦ ਕਰੀ ਬਾਈ ਜੀ। ਜਿਹੜੇ ਲੋਕਾਂ ਦੇ ਪਿੱਛੇ ਭਾਨਾ ਸਿੱਧੂ ਅੱਜ ਜੇਲ੍ਹ ਦੇ ਵਿੱਚ ਹੈ, ਪੁਲਿਸ ਰਿਮਾਂਡ ਦੇ ਉੱਤੇ ਹੈ, ਉਹਨਾਂ ਲੋਕਾਂ ਨੇ ਵੀ ਅੱਜ ਸਾਹਮਣੇ ਆ ਕੇ ਭਾਨੇ ਸਿੱਧੂ ਦੀ ਸਪੋਰਟ ਨਹੀਂ ਕਰ ਰਹੇ ਉਹ ਵੀ ਲੋਕ। ਬਾਈ ਜੀ ਭਾਨਾ ਸਿੱਧੂ ਦਾ ਕੋਈ ਪਰਸਨਲ ਮਸਲਾ ਨਹੀਂ ਹੈਗਾ। ਉਹ ਕੁੜੀ ਵਾਲੇ ਮਸਲੇ ਦੇ ਵਿੱਚ, ਜਿਹੜੇ ਮਸਲੇ ਦੇ ਵਿੱਚ ਭਾਨਾ ਸਿੱਧੂ ਅੱਜ ਅੰਦਰ ਹੈ ਜਾਂ ਉਹ ਦੱਸ ਰਹੇ ਸੀਗੇ, ਉਹ ਕੁੜੀ ਬਾਈ ਜੀ ਕੋਈ ਭਾਨੇ ਸਿੱਧੂ ਨੇ ਪਰਸਨਲ ਤੌਰ ਤੇ ਛੇੜੀ ਨਹੀਂ ਹੈਗੀ, ਉਹ ਕੁੜੀ ਵੀ ਛੇੜ ਕੇ ਅੰਦਰ ਗਿਆ ਹੋਇਆ ਉਹ। ਬਾਈ ਜੀ ਉਹਦੇ ਤੇ ਕੇਸ ਨੇ, ਉਹ ਚਾਹੇ ਕੋਈ ਧੀ ਹੈ, ਚਾਹੇ ਭੈਣ ਹੈ, ਚਾਹੇ ਕੋਈ ਵੀ ਹੈ, ਕੁੜੀ ਹੈ, ਜਨਾਨੀ ਹੈ, ਬਾਈ ਜੀ ਜਿਹੜੀ ਲੋਕਾਂ ਨਾਲ ਠੱਗੀਆਂ ਮਾਰਦੀ ਹੈ ਉਹ ਕਾਹਦੀ ਵਿਚਾਰੀ, ਠੀਕ ਹੈ। ਲੋਕਾਂ ਦਾ ਲੱਖਾਂ ਕਰੋੜਾਂ ਰੁਪਇਆ ਖਾ ਕੇ ਇਹ ਏਜੰਟ ਆਪਦੇ ਘਰੇ ਬਹਿ ਜਾਂਦੇ ਨੇ, ਕੁੜੀਆਂ ਦਾ ਸਹਾਰਾ ਲੈਂਦੇ ਨੇ ਇਹ ਲੋਕ। ਤੁਸੀਂ ਕਿਸੇ ਵੀ ਏਜੰਟ ਕੋਲੇ ਜਾਓਗੇ, ਉੱਥੇ ਇਹਨਾਂ ਨੇ ਕੁੜੀਆਂ ਬਿਠਾਈਆਂ ਹੁੰਦੀਆਂ ਨੇ। ਕਿਉਂ ਵੀ ਜੇ ਕੋਈ ਪੰਜ ਕੱਲ੍ਹ ਨੂੰ ਅਸੀਂ ਪੈਸੇ ਖਾਵਾਂਗੇ, ਕੋਈ ਆ ਕੇ ਪੰਜ ਆਤੀਆ ਕਰੂ ਤਾਂ ਕੁੜੀ ਨੂੰ ਛੇੜਦਾ, ਇਹ ਕੇਸ ਪਾ ਦਾਂਗੇ। ਬਾਈ ਆ ਭਾਨੇ ਸਿੱਧੂ ਦੀਆਂ ਗੱਲਾਂ ਸੁਣੋ। ਲੁਧਿਆਣੇ ਵਾਲੇ ਡਾਕਟਰ ਨੇ ਵੀ ਹੁਣ ਤੱਕ ਇਹ ਤੱਕ ਕਿ ਰਿਮਾਂਡ ਭਾਨੇ ਦਾ ਮੈਂ ਭਾਨੇ ਦੇ ਛਿੱਤਰ ਜਿਹੜੇ ਉੱਥੇ ਪੱਟੇ ਪਵਾਏ ਨੇ, ਮੈਂ ਕੋਲੇ ਖੜ ਕੇ ਪਵਾਏ ਨੇ। ਬਾਈ ਜੀ ਥਾਣੇ ਦੇ ਵਿੱਚ ਰਿਮਾਂਡ ਦੇ ਵਿੱਚ ਭਾਨੇ ਦੇ ਨਾਲ ਕੀ ਕੁਝ ਹੋ ਰਿਹਾ ਅੰਦਾਜ਼ਾ ਲਗਾ ਸਕਦੇ ਹੋ ਤੁਸੀਂ। ਆ ਪਹਿਲਾਂ ਭਾਨੇ ਦੀਆਂ ਗੱਲਾਂ ਸੁਣ ਲਓ ਬਾਈ, ਵੀਡੀਓ ਦੇਖ ਲਓ ਭਾਨੇ ਦੀ।
ਆ ਹਾਈ ਕੋਰਟ ਦੇ ਵਿੱਚ ਹਾਈ ਕੋਰਟ ਦੇ ਸੰਮਣ ਆਏ ਪਏ ਨੇ ਕਿ ਇੱਕ ਦਿਨ ਕਈ ਜੱਟਾਂ ਦੇ ਸੰਮਣ ਆਏ ਪਏ ਨੇ। ਹਾਈ ਕੋਰਟ ਦੇ ਸੰਮਣ ਤੁਹਾਡੇ ਕਰਕੇ ਆਏ ਪਏ ਨੇ। ਲਾ ਸਵੇਰੇ ਆ ਇੰਦਰਜੀਤ ਕੌਰ ਆ, ਕਿੱਥੇ ਆ ਉਹ ਬੰਦਾ? ਭੇਜੀ ਮਾੜਾ ਜਿਹਾ ਆਈ ਬਾਈ ਉਰੇ ਮਾੜਾ ਜਿਹਾ। ਆ ਬੰਦਾ ਇਹਦੇ ਇਹਨੇ ਇਹਦੇ ਕਰਕੇ ਮੈਂ ਫੋਨ ਕਰਤਾ। ਆ ਬੰਦਾ ਇਹਨੇ ਲੈਣਾ ਇੰਦਰਜੀਤ ਕੌਰ ਤੋਂ ਕਿੰਨੇ ਲੱਖ ਰੁਪਏ ਲੈਣਾ ਬਾਈ?
ਪੰਦਰਾਂ ਚਾਲੀ ਲੈਣਾ ਸੀਗਾ।
ਪੰਦਰਾਂ ਚਾਲੀ ਲੈਣਾ ਸੀ, ਇਹਦੇ ਕਰਕੇ ਫੋਨ ਕਰਤਾ। ਹਾਈ ਕੋਰਟ ਦੇ ਵਿੱਚ ਮੇਰੇ ਖਿਲਾਫ ਕੇਸ ਪਾ ਕੇ ਗਈ ਹੈ। ਹਾਈ ਕੋਰਟ ਦੇ ਵਿੱਚ ਤੁਸੀਂ ਇਹ ਹਿਸਾਬ ਲਾ ਲਓ ਵੀ ਵਕੀਲ ਖੜੇ ਕਰਨੇ ਸੌਖੇ ਪਏ ਨੇ। ਆਹ ਬੰਦੇ ਆਹ ਬੰਦਾ ਆਹ ਤਾਂ ਤੈਨੂੰ ਉੱਥੇ ਕਿੱਥੋਂ ਵਾਲੇ ਥਾਣੇ ਵਾਲੇ ਨੇ ਬੁਲਾਇਆ ਤੈਨੂੰ? ਲੁਧਿਆਣੇ ਵਾਲੇ ਨੇ, ਉਹਨਾਂ ਨੇ ਬੁਲਾਇਆ ਤੇ ਇੱਧਰ ਮੈਨੂੰ ਗਾਂ ਸੰਮਣ ਇੱਧਰ ਸਾਡੇ ਵਾਲੇ ਚ ਇੱਧਰੋਂ ਜਾ ਕੇ ਉੱਥੇ ਵੀ ਭੇਜ ਜਵਾਬ ਦਾਵਾ ਦੇ ਕੇ ਭੇਜਿਆ ਤੇ ਇੱਥੇ ਹੀ ਭੇਜਿਆ। ਕੀ ਮਾੜਾ ਕਰਤਾ ਬਾਈ, ਮੈਨੂੰ ਦੱਸੋ ਇਹ ਗੱਲ।
ਬਾਈ ਜੀ ਪੰਦਰਾਂ ਲੱਖ ਚਾਲੀ ਹਜ਼ਾਰ ਰੁਪਏ ਤਾਂ ਇੱਕ ਬੰਦੇ ਦਾ ਇੱਕ ਬੰਦੇ ਨੇ ਲੈਣਾ ਉਹਨਾਂ ਤੋਂ। ਬਾਈ ਜੀ ਇਹ ਇਹ ਨਾ ਜਿਹੜੇ ਕੁਛ ਕੁ ਏਜੰਟ ਪੰਜਾਬ ਦੇ ਵਿੱਚ, ਕੁਛ ਕੁ ਏਜੰਟ ਉਹ ਬਾਈ ਜੀ ਏਜੰਟ ਨਹੀਂ ਹੈ, ਦੱਲੇ ਬਣੇ ਪਏ ਨੇ। ਕੁੜੀਆਂ ਰੱਖ ਰਖੀਆਂ ਨੇ, ਨਕਲੀ ਵੀਜ਼ੇ ਲਵਾ ਲਾ ਕੇ ਦਿੰਦੇ ਨੇ, ਲੋਕਾਂ ਦਾ ਰੁਪਈਆ ਖਾਂਦੇ ਨੇ, ਉੱਪਰ ਰੱਖ ਰਖੀਆਂ ਨੇ ਕੁੜੀਆਂ। ਜਦੋਂ ਛਿੱਤਰ ਪੈਂਦੇ ਨੇ ਤਾਂ ਕੁੜੀਆਂ ਨੂੰ ਮੂਹਰੇ ਕਰਕੇ ਕੁੜੀਆਂ ਦਾ ਸਹਾਰਾ ਲੈ ਕੇ ਕੇਸ ਕਰਾਉਂਦੇ ਨੇ। ਬਾਈ ਜੀ ਇਹ ਸਿਆਸਤ ਨੂੰ, ਇਹ ਚੀਜ਼ਾਂ ਨੂੰ ਸਮਝੋ, ਭਾਨੇ ਸਿੱਧੂ ਦਾ ਸਾਥ ਦਿਓ, ਨਹੀਂ ਫਿਰ ਜਿਵੇਂ ਪਹਿਲਾਂ ਦੀਪ ਸਿੱਧੂ ਵੇਲੇ ਬਾਅਦ ਚੋਂ ਜਦੋਂ ਵਾਰਦਾਤ ਹੋ ਗਈ, ਗੱਲਬਾਤ ਹੋ ਗਈ, ਉਦੋਂ ਬਾਅਦ ਉਸ ਦੇ ਨਾਲ ਹਨਾ ਲੋਕ ਉਹਦੇ ਨਾਲ ਖੜੇ, ਉਸ ਤੋਂ ਬਾਅਦ ਉਹਨੂੰ ਸ਼ਹੀਦ ਦਾ ਵੀ ਦਰਜਾ ਦਿੱਤਾ, ਆਪਾਂ ਬਹੁਤ ਹਨਾ ਉਹਦੇ ਮਗਰ ਖੜੇ। ਪਰ ਉਸ ਤੋਂ ਪਹਿਲਾਂ ਉਹੀ ਉਹੀ ਆਪਣਾ ਦੀਪ ਸਿੱਧੂ ਸੀ ਜਿਹਨੂੰ ਲੋਕ ਗੱਦਾਰ ਵੀ ਕਹਿੰਦੇ ਸੀ। ਸੋ ਬਾਈ ਜੀ ਦੀਪ ਸਿੱਧੂ, ਭਾਨੇ ਸਿੱਧੂ ਵਰਗੀਆਂ, ਸਿੱਧੂ ਮੂਸੇਵਾਲੇ ਵਰਗੀਆਂ, ਬਹੁਤ ਪਹਿਲਾਂ ਅਸੀਂ ਇਹੋ ਜਿਹੀਆਂ ਹਸਤੀਆਂ ਖੋ ਚੁੱਕੇ ਹਾਂ। ਸੰਦੀਪ ਵਰਗੇ ਬਹੁਤ ਮਹਾਨ ਹਸਤੀਆਂ ਅਸੀਂ ਖੋ ਚੁੱਕੇ ਹਾਂ ਬਾਈ ਜੀ। ਇਹੋ ਜਿਹੇ ਲੋਕ ਜਿਹੜੇ ਪੰਜਾਬ ਦੇ ਹੱਕਾਂ 'ਚ ਖੜਦੇ ਨੇ, ਪੰਜਾਬ ਲਈ ਖੜਦੇ ਨੇ, ਇਹੋ ਜਿਹੇ ਲੋਕਾਂ ਦੇ ਨਾਲ ਖੜਿਆ ਕਰੋ। ਜੇ ਅੱਜ ਭਾਨੇ ਸਿੱਧੂ ਮਗਰ ਤੁਸੀਂ ਨਹੀਂ ਖੜੋਗੇ ਤਾਂ ਕੱਲ ਨੂੰ ਤੁਹਾਡੀ ਆਵਾਜ਼ ਬੁਲੰਦ ਕਰਨ ਵਾਲਾ ਤੁਹਾਨੂੰ ਕੋਈ ਵੀ ਨਹੀਂ ਮਿਲੂਗਾ। ਤੇ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਲੋਕਾਂ ਦੀਆਂ ਅੱਖਾਂ ਖੁੱਲ ਸਕਣਗੇ। ਭਾਨਾ ਸਿੱਧੂ ਇਸ ਟਾਈਮ ਰਿਮਾਂਡ ਤੇ ਹੈ, ਭਾਨਾ ਸਿੱਧੂ ਮੁਸੀਬਤ 'ਚ ਹੈ, ਉਹਦਾ ਸਾਥ ਜ਼ਰੂਰ ਦਿਓ। ਬਾਈ ਜੀ, ਮੇਰੀ ਪੰਜਾਬ ਸਰਕਾਰ, ਪੰਜਾਬ ਪੁਲਿਸ ਪ੍ਰਸ਼ਾਸਨ ਅਤੇ ਪੰਜਾਬ ਦੇ ਜਿੰਨੇ ਵੀ ਲੀਡਰ ਨੇ ਉਹਨਾਂ ਨੂੰ ਇਹ ਵੀ ਗੁਜ਼ਾਰਿਸ਼ ਹੈ ਕਿ ਠੀਕ ਆ, ਭਾਨੇ ਸਿੱਧੂ ਤੇ ਬਣਦਾ ਕੇਸ ਜ਼ਰੂਰ ਪਾਇਆ ਜਾਵੇ, ਪਰ ਉਸ ਨੇ ਕਿਸ ਬੇਸ ਤੇ ਕੁੜੀ ਤੋਂ ਪੈਸੇ ਮੰਗੇ ਨੇ, ਕੀ ਕੁੜੀ ਨੇ ਵਾਕਈ ਪੈਸਿਆਂ ਦੀ ਠੱਗੀ ਮਾਰੀ ਸੀ, ਇਹ ਚੀਜ਼ ਦੀ ਜਾਂਚ ਵੀ ਜ਼ਰੂਰ ਕਰ ਲਓ। ਤੇ ਇਕੱਲੀ ਉਹ ਕੁੜੀ ਨਹੀਂ, ਬਾਕੀ ਹੋਰ ਲੋਕਾਂ ਨੇ ਜਿਨ੍ਹਾਂ ਨੇ ਵੀ ਠੱਗੀ ਮਾਰੀ ਹੈ, ਇਹ ਸਾਰੇ ਏਜੰਟਾਂ ਦਾ ਚਿੱਠਾ ਚੱਕਿਆ ਜਾਵੇ, ਚੰਗੀ ਤਰ੍ਹਾਂ ਫਰੋਲਿਆ ਜਾਵੇ ਅਤੇ ਉਸ ਤੋਂ ਬਾਅਦ ਕੋਈ ਕਾਰਵਾਈ ਕੀਤੀ ਜਾਵੇ। ਬਾਈ ਜੀ, ਉਹ ਕੁੜੀ ਉਹ ਕੋਈ ਕੁੜੀ ਕੋਈ ਵਿਚਾਰੀ ਨਹੀਂ ਹੈਗੀ ਜਿਹੜੀ ਲੋਕਾਂ ਦਾ ਲੱਖਾਂ ਕਰੋੜਾਂ ਰੁਪਈਆ ਖਾ ਕੇ ਆਪਦੇ ਘਰੇ ਬੈਠੀ ਆ। ਬਾਈ ਜੀ, ਇਹ ਏਜੰਟ ਕੁੜੀਆਂ ਨੂੰ ਦੇ ਕੇ ਪੱਚੀ ਤੀਹ ਹਜ਼ਾਰ ਰੁਪਈਆ ਤਨਖਾਹ ਕੁੜੀਆਂ ਦੇ ਮੋਢੇ ਤੇ ਧਰ ਕੇ ਚਲਾਉਂਦੇ ਨੇ। ਇਹ ਦੱਲੇ ਬਣੇ ਹੋਏ ਨੇ, ਦਲਾਲ ਬਣੇ ਹੋਏ ਨੇ ਅਤੇ ਕੁੜੀਆਂ ਇਹ ਉਹਨਾਂ ਦਾ ਸਹਾਰਾ ਬਣਦੀਆਂ ਨੇ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।